ਕੀ ਕਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰੇਸ਼ਮ ਸਿੰਘ ਸਰਪੰਚ ਪਿੰਡ ਮਕੂਪੁਰ ਮੇਰੇ ਨਾਲ ਮੇਰੇ ਸਾਥੀ ਸਰਦਾਰ ਹੁਸਮ ਸਿੰਘ ਨਿਰਵਾਲ ਆਪਾਂ ਹੁਣ ਇੱਥੇ ਗੁਰੂ ਅਮਰਦਾਸ ਐਡਵਾਂਸ ਬੰਨ ਜਿਹੜਾ ਐਕਸਪ੍ਰੈਸ ਸਵੇਤੋਂ ਲੈ ਕੇ ਗੋਇੰਦਵਾਲ ਸਾਹਿਬ ਦੇ ਫੋਨ ਤੱਕ ਹੈ 8 ਕਿਲੋਮੀਟਰ ਲੰਬਾ ਉਹਦੇ ਤੇ ਖੜੇ ਆ ਬਾਬੂ ਇਹ ਬੜੀ ਤਸੱਲੀ ਸੀ ਕਿ ਪਾਣੀ ਦਰਿਆ ਦੇ ਵਿੱਚੋਂ ਘਟ ਗਿਆ ਹੈ ਇਹ ਸਾਡੀਆਂ ਫਸਲਾਂ ਜਿਹੜੀਆਂ ਵਾਝਣਗੀਆਂ ਅਸੀਂ ਸਫਲ ਹੋ ਚੱਲੇ ਹਾਂ ਬਚੌੜ ਚ ਪਰ ਆਹ ਪੁਆਇੰਟ ਜਿੱਥੇ ਆਪਾਂ ਹੁਣ ਖੜੇ ਆ ਇੱਥੋਂ ਦਰਿਆ ਲਗਭਗ 200 ਮੀਟਰ ਦੂਰ ਸੀ ਬਹੁਤ ਦੂਰੀ ਤੇ ਸੀ ਇਹ ਪਾਣੀ ਵਗਦੇ ਵਿੱਚ ਵਿੱਚ ਹੀ ਦਰਿਆ ਨੇ ਆਪਣਾ ਵਹਿਣ ਹੁਣ ਬਿਲਕੁਲ ਇੱਥੋਂ ਸਿਰਫ ਆਜਲੀ 10 ਫੁੱਟ ਦੀ ਦੂਰੀ ਤੋਂ ਵੀ ਅੰਦਰ ਆ ਗਿਆ ਇਹ ਬਹੁਤ ਤਿੱਖੀ ਢਾਹ ਲੱਗੀ ਹੋਈ ਆ ਇਹ ਕਿਸੇ ਵੇਲੇ ਵੀ ਇਹ ਬੰਨ ਨੂੰ ਖੋਹ ਸਕਦੀ ਹੈ ਯਤਨ ਕਰ ਰਹੇ ਆ ਇਸ ਨੂੰ ਬਚਾਉਣ ਦੇ ਸਾਰੀਆਂ ਸੰਗਤਾਂ ਲੱਗੀਆਂ ਹੋਈਆਂ ਹਨ ਸੰਪਰਦਾਵਾਂ ਲੱਗੀਆਂ ਹੋਈਆਂ ਸੰਤ ਮਹਾਂਪੁਰਸ਼ ਲੱਗੇ ਆ ਐਨ ਆਰ ਆਈ ਵੀ ਸਾਡੀ ਮਦਦ ਕਰ ਰਹੇ ਆ ਪਰ ਜੇਕਰ ਕਿਤੇ ਇਹ ਬੰਨ ਨਾ ਜਾੜੇ ਇਹ ਕਿਤੇ ਦਰਿਆ ਦੇ ਖੋਰੇ ਚ ਆ ਗਿਆ ਤੇ ਇਹ ਇਧਰਲੇ ਬੰਨੇ ਦੇ ਬਚੀਆਂ ਹੋਈਆਂ ਫਸਲਾਂ 4500 ਏਕੜ ਰਕਵਾ ਜਿਹੜਾ ਉਹ ਬਿਲਕੁਲ ਅਹ ਡੈਥ ਨਾਸ ਹੋ ਜਾਊਗਾ ਸਾਰੀਆਂ ਮਾਰੀਆਂ ਜਾਣਗੀਆਂ ਬਹੁਤ ਵੱਡਾ ਜ਼ਿੰਮੇਦਾਰਾਂ ਦਾ ਇਹ ਨੁਕਸਾਨ ਹੋ ਸਕਦਾ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਜਿੰਨਾ ਵੀ ਹੋ ਸਕਦਾ ਹੈ ਭਰੇ ਹੋਏ ਬੋਰਿਆਂ ਦੀਆਂ ਟਰਾਲੀਆਂ ਉਹ ਇੱਥੇ ਭੇਜਣ ਦੀ ਕਿਰਪਾਲਤਾ ਕਰੋ ਟਰੇਟ ਜਿਹੜੇ ਹਨ ਤਾਰਦੇ ਅਸੀਂ ਬੰਨ ਬੰਨ ਕੇ ਇੱਥੇ ਵਿੱਚ ਦਰਿਆ ਦੇ ਸੁੱਟ ਰਹੇ ਹਾਂ ਜਿੰਨੀ ਵੀ ਮਦਦ ਹੋ ਸਕਦੀ ਹੈ ਬੂਰੇ ਭਰਨ ਦੀ ਵੀ ਲੋੜ ਹੈ ਇੱਥੇ ਬੂਰੇ ਸੁੱਟਣ ਦੀ ਵੀ ਲੋੜ ਹੈ ਕੋਈ ਵਲੰਟੀਅਰ ਵੀਰ ਅਜੀ ਸੰਗਤ ਸੰਗਤ ਵੀ ਸਾਡਾ ਸਹਿਯੋਗ ਕਰੇ ਤਾਂ ਜੋ ਅਸੀਂ ਇਧਰ ਲੀਆਂ ਫਸਲਾਂ ਜਿਹੜੀਆਂ ਹੁਣ ਤੱਕ ਬਚੀਆਂ ਹੋਈਆਂ ਹਨ ਉਹਨਾਂ ਨੂੰ ਇਹ ਬਚਾਉਣ ਵਿੱਚ ਸਫਲ ਹੋ ਸਗੀਏ ਇਹ ਬਹੁਤ ਹੀ ਜਿਆਦੀ ਤੇਜ਼ੀ ਦੇ ਨਾਲ ਆ ਰਿਹਾ ਹੈ ਹੱਲੇ ਜਦੋਂ ਅਸੀਂ ਸ਼ਾਮੀ ਇੱਥੋਂ ਗਏ ਸੀ ਇੱਥੋਂ ਕਾਫੀ 50 60 ਫੁੱਟ ਦੂਰ ਸੀ ਔਰ ਰਾਤ ਰਾਤ ਦੇ ਵਿੱਚ ਹੀ ਇਹ ਪ੍ਰਿਆਦਾ ਵਹਿਣ ਜਿਹੜਾ ਉਹ ਬਿਲਕੁਲ ਹੀ ਬਨਵੇ ਹੁਣ ਬਿਲਕੁਲ ਪੈਰਾ ਵਿੱਚ ਆ ਗਿਆ ਤੇ ਕਿਸੇ ਸਮੇਂ ਵੀ ਇਹ ਇੱਥੋਂ ਕੁਛ ਨਾ ਬਨਨ ਨੂੰ ਖਤਰਾ ਹੋ ਸਕਦਾ ਹੈ ਤੇ ਮੈਂ ਬੇਨਤੀ ਕਰਦਾ ਇੱਕ ਵਾਰ ਫਿਰ ਸਾਰੇ ਜਿੰਨੇ ਕੋਈ ਐਨ ਆਰ ਆਈ ਸੰਸਥਾਵਾਂ ਹਨ ਕੋਈ ਵੋਲੰਟੀਅਰ ਵੀ ਰਹਿੰਦੇ ਸਾਰਿਆਂ ਨੂੰ ਹੀ ਬੇਨਤੀ ਕਰਦੇ ਆ ਸੰਗਤ ਨੂੰ ਸੰਗਤ ਭੇਜੋ ਜਿੰਨੇ ਆਉਂਦੇ ਸੰਗਤ ਵੱਤੋ ਵੱਦ ਇੱਥੇ ਆਵੇ ਸਾਡਾ ਸਹਿਯੋਗ ਕਰੇ ਜਿਹੜੇ ਜਿੰਨੇ ਬੋਰੇ ਜੇ ਕੋਈ ਭਰ ਕੇ ਲਿਆ ਸਕਦਾ ਹੈ ਬੋਰੇ ਭਰ ਕੇ ਇੱਥੇ ਲਿਆਉਣ ਦੀ ਕਿਰਪਾਤਾ ਕਰੋ ਜੀ ਨਿਕਲ ਕੇ ਬੋਰੇ ਭਰਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇੱਕ ਕਰੋ ਇਹ ਅਸੀਂ ਲੋਕੇਸ਼ਨ ਭੇਜ ਦਾਂਗੇ ਐਡਰੈਸ ਹੈ ਖਿਜਰਪੁਰ ਮੰਡ ਤੋਂ ਜਿਹੜਾ ਜਿੱਥੇ ਪੋਲ ਸ਼ੁਰੂ ਹੁੰਦਾ ਹੈ ਐਕਸਪ੍ਰੈਸ ਹਾਈਵੇ ਉਹਦੇ ਤੋਂ ਇਹ ਬੰਨ ਵੀ ਸ਼ੁਰੂ ਹੁੰਦਾ ਹੈ ਉਸ ਰਸਤੇ ਆਇਆ ਜਾ ਸਕਦਾ ਹੈ ਜਾਂ ਸਾਡਾ ਨੰਬਰ ਪਲੀਜ਼ ਨੋਟ ਕਰ ਲਵੋ ਜੀ 94171